ਇੱਕ ਆ ਜਾਂਦਾ, ਇੱਕ ਵਗ ਜਾਂਦਾ, ਧਰਮਸ਼ਾਲਾ ਇਹ। ਹੁਣ ਆਈਂ ਮੁੜ ਕੇ ਚੰਗਾ। ਨਾਲੇ ਮੈਂ ਸਾਡੇ ਵਾਲੇ ਨੂੰ ਕਹਿਣਾ ਕਿ ਇੱਥੇ 20,000 ਦੀ ਲੋੜ। ਚਾਰ ਐਂ ਵਗ ਗਏ, ਚਾਰ ਐਂ ਵਗ ਗਏ। ਡਰ ਹੀ ਨਹੀਂ ਕਿਸੇ ਦਾ। ਕਰਨਾ ਕਰਾਉਣਾ ਕੀ, ਇੱਥੇ ਗਲੀਆਂ 'ਚ ਫਿਰਦੇ ਹੋ ਭੌਂਕਦੇ, ਇੱਕ ਐਂ ਵਗ ਜਾਂਦੇ ਨੇ, ਚਾਰ ਐਂ ਵਗ ਜਾਂਦੇ ਨੇ।
ਹੋਰ ਬਾਪੂ, ਕੀ ਹਾਲ ਆ?
ਠੀਕ ਹੈ, ਵਧੀਆ।
ਕਾਇਮ ਆ ਸਿਹਤਾਂ?
ਹਾਂ, ਜਮਾ ਕਾਇਮ ਹੈ।
ਕਬੂਤਰ ਚਾਹੀਦੇ ਸੀ ਯਾਰ, ਉਹਨੂੰ ਪੁੱਛਿਆ ਸੀ ਮੈਂ ਯਾਰ।
ਮੈਂ ਦੇਵਾਂ ਗੋਲੇ ਤੈਨੂੰ, ਇੱਕ ਪਹਿਲਾਂ ਆ ਕੇ ਗਿਆ ਤੇਰੇ ਵਰਗਾ ਚੰਗਾ ਆ।
ਐ ਕਿਉਂ ਕਰਦਾ ਯਾਰ ਬਾਬਾ ਯਾਰ?
ਇੱਕ ਆਹ ਮੁੰਦਰੀਆਂ ਪਾ ਛੱਡੀਆਂ, ਕਿੱਧਰੋਂ ਲਿਆਂਦੀਆਂ ਉਹ?
ਮੁੰਦਰੀਆਂ ਅੱਜ ਕੱਲ੍ਹ ਹਰ ਇੱਕ ਹੀ ਪਾਉਂਦਾ ਯਾਰ।
ਕੌਣ ਪਾਉਂਦਾ? ਮੈਂ ਤਾਂ ਇੱਥੇ 20 ਦੇਖਿਆ, ਮੈਂ ਤਾਂ ਕਿਤੇ ਦੇਖਿਆ ਨਹੀਂ। ਆ ਤੂੰ ਹੀ ਹੋ ਜਿਹੜੇ ਕਬੂਤਰ ਬਾਜ਼ ਹੋ, ਕਿਸੇ ਦੇ ਮੰਗਣ ਚੜ੍ਹ ਕੇ, ਕਿਸੇ ਦੇ ਕੁਛ ਆ। ਇੱਥੇ ਮੈਂ ਮਾਂਡੀ ਜਾਊਂ ਜੇ ਇੱਥੇ ਵੜਦੇ ਤੇ ਹੈਗੇ ਘਰੇ।
ਅੱਜ ਕੱਲ੍ਹ ਬਾਬਾ ਯਾਰ ਇਹੀ ਸ਼ੌਂਕ।
ਬਾਬਾ ਇਹ ਜਿਹਾ ਬਾਬਾ ਹੈ, ਮੈਂ ਬਾਬੇ ਦੀ ਮੈਂ ਸੁਣਦਾ ਨਹੀਂ, ਗਿਣਦਾ ਨਹੀਂ।
ਤੂੰ ਤਾਂ ਬੜਾ ਤੱਤਾ ਯਾਰ ਬਾਬਾ।
ਯਾਰ ਤੱਤਾ, ਤੱਤਾ ਗਰਮਾ।
ਕੋਈ ਗੱਲ ਨਹੀਂ ਯਾਰ।
ਤੂੰ ਯਾਰ ਐਂ ਕਰ, ਤੂੰ ਜਾ ਮੈਥੋਂ, ਹੋਰ ਨਾ ਸ਼ਾਬਾਸ਼ ਲੈ ਲਈਂ ਮੈਥੋਂ। ਮੈਂ ਹੁਣ ਦੇ ਦੂੰ ਚੀਨੇ ਤੈਨੂੰ।
ਗਲਤੀ ਹੋ ਗਈ ਯਾਰ। ਹੋਰ ਯਾਰ ਕੀ ਹਾਲ ਆ?
ਵਧੀਆ, ਤੂੰ ਦੱਸ ਕਿਵੇਂ ਆ? ਕਿੱਧਰੋਂ ਆ? ਇੱਧਰੋਂ ਕਿੱਧਰੋਂ ਆਇਆ?
ਯਾਰ ਤੁਹਾਡਾ ਬੁੜ੍ਹਾ ਹਰ ਇੱਕ ਦੀ ਬੇਇੱਜ਼ਤੀ ਕਰ ਦਿੰਦਾ ਯਾਰ।
ਕਿਉਂ, ਕੀ ਕਹਿੰਦਾ ਬੁੜ੍ਹੇ?
ਸਾਂਗਾਂ ਵਧਾਂਗਾ ਲਾਈ ਆ ਕਬੂਤਰਾਂ ਦੇ।
ਕਾਹਦੇ ਉਹ ਕਬੂਤਰ ਤਾਂ ਕੰਦਿਆ ਰੱਖੇ ਆ, ਮੈਂ ਤਾਂ ਕਿੱਥੇ ਦਿੰਨਾ ਕਬੂਤਰ, ਤੂੰ ਤਾਂ ਬਈ ਮਾਰਦਾ। ਤੈਨੂੰ ਆਖਿਆ ਸੀ, ਉਹ ਤੈਨੂੰ ਤਾਂ ਕਿਹਾ।
ਨਾ ਉਹ ਸਿੱਧਾ ਬੋਲੇ ਕਿਸੇ ਨੂੰ।
ਸਿੱਧਾ ਤਾਂ ਬਈ ਸਾਨੂੰ ਨਹੀਂ ਬੋਲਦਾ, ਕਿਸੇ ਨੂੰ ਵੀ ਨਹੀਂ ਬਖਸ਼ਦਾ ਉਹ।
ਇਹ ਤਾਂ ਗੱਲ ਗਲਤ ਆ ਯਾਰ।
ਗਲਤ ਤਾਂ ਕਾਹਦੀ ਆ ਯਾਰ, ਤੁਸੀਂ ਕਬੂਤਰ ਤਾਂ ਬਣਾ ਰੱਖੇ ਹੋਏ ਨੇਗੇ, ਤੂੰ ਐ ਹਿਸਾਬ ਲਾ ਲਾ।
ਕਬੂਤਰ ਤਾਂ ਬਈ ਦੇਣੇ।
ਦੇਣੇ, ਮੈਂ ਕਿਹੜਾ ਤੇਰੇ ਨਾਲ ਸਾਈ ਵਧਾਈ ਲਾਈ ਸੀ ਕੋਈ, ਤੂੰ ਹੀ ਆ ਗਿਆ ਬੂਝ ਚੱਕ ਕੇ ਇੱਥੇ।
ਯਾਰ।
ਕਦੋਂ ਕਿਹਾ ਮੈਂ ਤੈਨੂੰ? ਜਾ ਭੱਜ ਜਾ ਭੈਣ ਤੇਰਾ 20 ਨਸ਼ੇ ਕਰਦਾ ਹੈਗਾ, ਤੂੰ ਜਾ ਉੱਠ ਜਾ ਤੇ ਕੋਈ ਕਬੂਤਰ ਕਬਾਤਰ ਨਹੀਂ ਇੱਥੇ। ਇਹ ਕੋਈ ਗੱਲ ਹੁੰਦੀ ਹੈ ਯਾਰ ਕੋਈ ਇਹ?
ਮਰਜ਼ੀ ਆ ਯਾਰ ਤੇਰੀ।
ਹਾਂ, ਤੂੰ ਤਾਂ ਉਧਰੋਂ ਤੂੰ ਬੁੜ੍ਹੇ ਦਾ ਜਵਾਬ ਦੇਈ ਜਾਨਾ ਕਿ ਬੁੜ੍ਹਾ ਤੁਹਾਡਾ ਗਲ ਪਿਆ, ਬੁੜ੍ਹਾ ਸਾਡੇ ਗਲ ਪੈਂਦਾ ਹੁਣ।
ਕਰਦੇ ਨੂੰ ਦੇਖਿਆ ਕਦੇ?
ਬਈ ਯਾਰ ਤੂੰ ਮੈਨੂੰ ਕੋਈ ਗੱਲ ਸੁਣ ਲੈ, ਤੂੰ ਮੈਨੂੰ ਬੁਲਾ ਨਾ ਯਾਰ, ਤੂੰ ਬੰਦਾ ਹੈ ਨਹੀਂ ਕਿਸੇ ਕੰਮ ਦਾ, ਤੇਰਾ ਹੀ ਨਹੀਂ ਪਤਾ ਬੰਦਾ ਕੀ ਕਿਹਦੇ ਘਰੇ ਵੜ ਜੇ, ਤੂੰ ਕਦੇ ਹੱਲਿਆ ਫਿਰਦਾ ਯਾਰ। ਕਦੋਂ ਤੈਨੂੰ ਕਬੂਤਰਾਂ ਨੂੰ ਕਿਹਾ ਮੈਂ, ਤੂੰ ਵਗ ਜਾ ਯਾਰ, ਨਾਲੇ ਬੁੜ੍ਹੇ ਤੋਂ ਮੇਰਾ ਨਾਲ ਉਹ ਕਰਾਏਗਾ ਨਾ, ਹਯਾ ਨਾ ਹੋਏਗਾ। ਕੰਜਰ ਦਾ ਬੱਬੇ।
ਹੁਣ ਕਿੱਧਰੋਂ ਆਇਆ ਤੂੰ?
ਕੰਮ ਗਿਆ ਸੀ ਕਿਤੇ।
ਤੇ ਤੇਰੇ ਕੰਮ ਇੱਥੇ 20 ਸਾਈਆਂ ਵਧਾਈਆਂ ਲਾ ਲੈਣਾ ਹੈਗਾ ਤੇ ਇੱਕ ਆ ਗਿਆ, ਇੱਕ ਵੜ ਗਿਆ ਯਾਰ, ਤੇਰੀ ਕੋਈ ਗੱਲ ਹੈ?
ਕੀ ਕੌਣ ਆ ਗਿਆ ਤੇਰੇ ਕੋਲੇ?
ਕਿਸੇ ਨੂੰ ਚੀਨੇ ਦਾ ਕਹਿ ਦੇਣਾ ਫਲਾਨਾ ਆ ਗਿਆ, ਮੈਂ ਤੈਨੂੰ ਐ ਪਤਾ ਵੀ ਮੈਂ ਦਾਣੇ ਕਿਹੜੇ ਰੂਟ ਪਾਉਣਾ।
ਉਹ ਫਿਰ ਪਾਉਣਾ ਗਾ ਮੈਂ ਕੀ?
ਫਿਰ ਦਾਣੇ ਪਾਉਣਾ ਯਾਰ, ਫਿਰ ਮੇਰੀ ਗੱਲ ਸੁਣ ਯਾਰ, ਕਿ ਇੱਕ ਵਗ ਜਾਂਦਾ, ਇੱਕ ਆ ਜਾਂਦਾ, ਕੋਈ ਗੱਲ ਹੈ ਤੇਰੀ?
ਹੋਰ ਤੂੰ ਤਾਂ ਇੱਥੇ ਮਾਰੀ ਜਾਂਦਾ, ਤੂੰ ਤਾਂ ਗਲ ਪੈ ਗਿਆ ਹੁਣ ਤਾਂ ਬਾਈ ਅੰਦਰ ਨਹੀਂ ਵੜਨ ਦਿੰਦਾ ਪਤੰਦਰਾ, ਇਹ ਕੋਈ ਗੱਲ ਹੈ ਯਾਰ?
ਅੰਦਰ ਵੜਨ ਕਿਵੇਂ ਦੇਵਾਂ?
ਹੋਰ ਤੂੰ ਕੀ ਆ, ਮੈਂ ਗੱਲ ਦੱਸਾਂ।
ਫਿਰ ਯਾਰ, ਪਹਿਲਾਂ ਤਾਂ ਮੈਨੂੰ ਐ ਦੱਸ ਵੀ ਤੂੰ ਇੱਧਰ ਤੋਂ ਰੱਖੇ ਨਾ, ਮੈਂ ਤੈਨੂੰ ਮੈਂ ਸਾਂਭਦਾ, ਤੂੰ ਮੈਨੂੰ ਤਾਂ ਪੁੱਛ ਲਿਆ ਕਰ।
ਕੀ ਪੁੱਛਾਂ ਮੈਂ ਤੈਨੂੰ, ਕੀ ਕਿਹਾ ਗਾ ਵੀ
ਇੱਕ ਆ ਜਾਂਦਾ, ਇੱਕ ਵਗ ਜਾਂਦਾ ਹੈਗਾ, ਫਲਾਨੇ ਨੂੰ ਦੇ ਗੱਲ ਤਾਂ ਇਹ ਯਾਰ ਕਿ ਇੱਥੇ ਇੱਕ ਆਇਆ ਸੀਗਾ ਇੱਥੇ ਮੁੰਦਰਾਂ ਵਾਲਾ।
ਪਹਿਲਾਂ ਗੱਲ ਦੱਸ ਯਾਰ, ਕੀ ਆ ਪਹਿਲਾਂ? ਹਾਂ।
ਉਹ ਕਹਿੰਦਾ ਕਿ ਮੈਂ ਕਬੂਤਰ ਦਾ ਰੱਖਿਆ ਕਰ ਤੇਰੇ ਮੁੰਡੇ ਨੇ।
ਹਾਂ, ਫਿਰ ਤੂੰ ਠੰਡੇ ਸਾਈਜ਼ ਮੈਂ ਤੇਰੇ ਨਾਲ ਗੱਲ ਕਰ ਲੈ, ਗੱਲ ਓਏ ਯਾਰ, ਗੱਲ ਸੁਣ ਲੈ ਕਰ ਤੂੰ ਯਾਰ।
ਯਾਰ ਗੱਲ ਯਾਰ ਦਾਣੇ ਮੈਂ ਪਾਉਣਾ ਗਾ ਕਬੂਤਰ।
ਉਹ ਕਬੂਤਰ ਨੂੰ ਦਾਣੇ ਦਾ ਪਾਉਣਾ ਤੂੰ, ਫਿਰ ਕੀ ਹੋ ਗਿਆ?
ਤੈਨੂੰ ਐ ਪਤਾ ਵੀ
ਇਹ ਗੱਲ ਪੈ ਜਾਣਾ ਹੁਣ ਸਾਰੇ ਘਰ ਅੰਦਰ ਨਹੀਂ ਬਣਦਾ ਤਾਂ ਬਰਾਦਾ ਮੈਨੂੰ।
ਤੈਨੂੰ ਮੈਂ ਐਂ ਪਤਾ ਵੀ ਮੈਂ ਰੱਖੀ ਕਿਵੇਂ ਨਾ ਹੈਂ?
ਫਿਰ ਰੱਖਿਆ ਰੱਖੀ ਰੱਖਾ ਜੀ ਕੀ ਕਰਾਉਣਾ ਚਾਰ ਪਾਉਣਾ।
ਤੂੰ ਤਾਂ ਇਹ ਨਹੀਂ ਪਤਾ ਦੋ ਦਿਨ ਨਾ ਆਵੇ, ਤਿੰਨ ਦਿਨ ਨਾ ਆਵੇ, ਮੈਂ ਉੱਥੇ ਲੰਪੀ ਜਾਂਦਾ।
ਮੈਂ ਕੀ ਆ ਫਿਰ ਕਿੱਧਰ ਪੈ ਗਿਆ ਕੰਮ ਧੰਦੇ ਹੁਣ ਨਿਕਲ ਜਾ ਇੱਧਰ ਉਰੇ ਪਰੇ।
ਐਂ ਤਾਂ ਫਿਰ ਤੁਹਾਡੇ ਕੰਮ ਮੁੱਕਦੇ ਤੇ ਉਹ ਬੰਦ ਕਿਉਂ ਕੱਢਿਆ?
ਬੰਦ ਕੱਢਿਆ ਤੂੰ ਰੱਖ ਲਾ ਆਪਦੇ ਤੇਥੋਂ ਰੱਖੀ ਜਾ, ਮੈਂ ਤੈਨੂੰ ਕੀ ਕਹਾਂ ਵੀ ਗੱਲ ਪੈ ਗਿਆ ਮੇਰੇ ਹੁਣ ਸਾਰੀ।
ਫਿਰ ਚੰਗਾ ਮੈਂ ਹੁਣ ਸਾਰੇ ਫੜਾਉਂਗਾ, ਤੂੰ ਮੈਨੂੰ ਉਠਾ ਕੇ ਦਿਖਾਈ।
ਫੜਾ ਦੇ ਫਿਰ, ਮੈਨੂੰ ਕੀ ਆ, ਮੈਨੂੰ ਕੋਈ ਦਿੱਕਤ ਨਹੀਂ ਆਦਾ ਭਲਾ ਦੀ ਖਾਣਾ ਉੱਠ ਜਾ ਜਾ ਘਰੋਂ ਭਲਾ ਮੇਰੇ ਮੁੰਡੇ ਦਾ।
ਦਿੱਕਤ ਕਿਉਂ ਨਹੀਂ ਤੈਨੂੰ? ਮੈਂ ਆਹ ਘਰ ਰੱਖਣ ਦਾ ਫਿਰਦੇ ਹੋ।
ਉਹੀ ਫਿਰ ਗੱਲ ਪਈ ਜਾਣਾ ਟੱਕਰ ਨੂੰ ਪਤਾ ਭੇਜਣਾ ਨਹੀਂ ਹੁਣ ਉਹੀ ਗੱਲ ਪਈ ਨਾ।
ਤਾਂ ਹੀ ਤਾਂ ਮੈਂ ਮੇਰੇ ਕੋਲ ਮੰਦਰ ਨਹੀਂ ਆਇਆ ਵੜਦਾ।
ਮੈਂ ਬਾਹਰੋਂ ਅਜੇ ਪੈਰ ਧਰਿਆ ਅੰਦਰ, ਤੂੰ ਪਤਰਾ ਗਲ ਪੈ ਗਿਆ ਮੇਰੇ।
ਗਲ ਪਮਾਨਾ।
ਜਾ ਭੱਜ ਜਾ ਯਾਰ, ਗੁੱਜਰ ਕਰਨਾ ਕਰ ਲੈ ਜਿਵੇਂ ਤੇ ਤੇਰਾ ਤਾਂ ਪਤਾ ਹੋਇਆ ਤੇਰੇ ਤੋਂ।
ਚੰਗਾ ਫਿਰ ਹੁਣੀ ਲੈ ਮੈਂ ਹੁਣੀ ਟੱਕਰਨਾ, ਮੈਂ ਹੁਣੀ ਟੱਕਰਨਾ ਯਾਰ ਉਹਨਾਂ ਨੂੰ ਜਾ ਕੇ ਮੈਂ।
ਜਾ ਜਾ ਭੱਜ ਜਾ ਭਲਾ, ਮੈਂ ਤਾਂ ਮੈਂ ਕੀ ਫੜਾਉਣਾ ਮੈਂ ਹੋਰ ਫੜਾਉ ਯਾਰ, ਇੱਥੇ ਕਿਸੇ ਨੂੰ ਚੱਕ ਕੇ ਕੋਈ ਮਾਰੀ ਜਾਂਦਾ ਆਪਦੀਆਂ ਐਵੇਂ ਚਾਰ ਮਾਰੀ ਜਾਂਦਾ।
ਹੁਣ ਇਹ ਘਰ ਬਾਹਰ ਹੋ ਗਏ ਵੱਡੇ।
ਸਮਝਾ ਲਿਆ ਕਰਨਾ ਨੀ, ਲੰਘਣ ਦਿੰਦਾ, ਟੱਪਣ ਨੀ ਦਿੰਦਾ। ਐ ਕਾਹਤੋਂ ਕਰਦਾ ਤੁਹਾਡਾ ਬੁੜਾ? ਚੱਜ ਦਾ ਨੀ ਇਹ ਹਾਲ ਦਾ ਨੀ। ਤੂੰ ਵੱਡੀ ਬੰਨੀ ਡੱਕਰ ਦੇ ਰੱਖਾ ਨੀ।
ਤੈਨੂੰ ਕੀ ਕਹਤਾ ਹੁਣ? ਤੈਨੂੰ ਕੀ ਕਹਤਾ? ਕਿੱਧਰੋਂ ਕੱਢਿਆ ਕਿ ਇਹਨੂੰ ਕਿੱਧਰ ਦਵੱਲਿਆ ਕਿ
ਇਹ ਤਾਂ ਛਿੱਪਣ ਹੀ ਨੀ ਦਿੰਦਾ ਗਾੜਾ, ਕਿਸੇ ਵੇਲੇ ਵੀ ਨੀ ਛਿੱਪਣ ਦਿੰਦਾ, ਕਿਸੇ ਮੌਕੇ ਵੀ, ਕਿਸੇ ਬੁੜੀ ਨੂੰ ਨਾ, ਬੁੜੀ ਨੂੰ ਨਾ ਬੰਦੇ ਨੂੰ।
ਇਹਦਾ ਤਾਂ ਸੁਭਾਅ ਹੀ ਇਹੋ ਜਿਹਾ ਹੋਇਆ ਪਿਆ। ਚੱਲ ਕੋਈ ਨਾ, ਤੂੰ ਨਾ ਗੁੱਸਾ ਕਰ।
ਸੁਭਾਅ ਤਾਂ ਭੈਣੇ ਹੁਣ ਇਹਦਾ ਕਿੱਥੋਂ ਨਾ ਭੈਣੇ, ਮੈਂ ਤਾਂ ਤੁਹਾਡੀ ਵੱਡੀ ਨੂੰ ਲਾਂਭਾ ਤੋਂ ਵੱਡੀ ਬਣੀ ਡੱਕਰ ਇਹਨੂੰ।
ਵੱਡੀ ਬਣੀ ਇਹਨੂੰ ਕਿੱਧਰ ਦਵਾ ਲਗਾ? ਵੱਡੀ ਕੋਲੇ ਕਿੱਥੇ ਟਾਈਮ ਆਂਗਾ?
ਮੈਂ ਤਾਂ ਤੇਰੇ ਘਰ ਵਾਲੇ ਨੂੰ ਲਾਂਭਾ ਦੇਊਂਗੀ ਗੁਰਮੀਤ ਨੂੰ,
ਤੇ ਚੱਲ ਦੇ ਦੀ ਅੜਗੇ ਜਿਹਨੂੰ ਲਾਂਭਾ ਦੇਣਾ ਹੋਇਆ।
ਨਾਲੇ ਤੁਹਾਡੇ ਵੱਡੇ ਨੂੰ ਦਊਂ ਸੁਖਦੀਪ ਨੂੰ।
ਲਾਂਭਾ ਤੇ ਜਿਹਨੂੰ ਮਰਜ਼ੀ ਦੇ ਦੇ, ਹੁਣ ਤੇਰੇ ਮਗਰ ਲੱਗ ਕੇ ਭੈਣੇ ਅਸੀਂ ਕਿੱਧਰ ਕੱਢਿਆ ਕਿ ਇਹਨੂੰ? ਮੇਰੇ ਤਾਂ ਆਪ ਤੜਕੇ ਤੇ ਬਲੱਡ ਵੱਧ ਗਿਆ।
ਕਿਸੇ ਨੂੰ ਆਉਣ ਹੀ ਨੀ ਦਿੰਦਾ। ਲੈ ਹੁਣ ਮੈਨੂੰ ਅਲੀ ਅਲੀ ਕਰਕੇ ਪੈ ਗਿਆ ਕਿ ਕੀ ਕਰਦੀ ਆ ਭਾਈ, ਕੀ ਕਰਦੀ ਸਾਡੀ ਰੱਜੀ ਕੋਲੇ ਕੀ ਕਰਦੀ ਆ।
ਚੱਲ ਕੋਈ ਨਾ, ਇਹਦਾ ਤਾਂ ਦਿਮਾਗ ਹੀ ਇਹੋ ਜਿਹਾ ਹੋਇਆ ਪਿਆ।
ਉਹ ਭਾਈ ਪਾਣੀ ਫੜਾਓ ਕਰਾਂ। ਉਹ ਲਿਆਓ ਭਾਈ ਸਹੁਰੇ ਫੜਾਉਣੇ ਹੋ। ਸਾਰਾ ਟੱਬਰ ਇੱਕੋ ਜਿਹਾ ਹੋ ਗਿਆ, ਉਹੀ ਜਿਹੇ ਜਵਾਕ ਹੋ ਗਏ, ਉਹੀ ਜਿਹੀਆਂ ਬਹੂਆਂ ਨਾਲ ਗਲ ਨੂੰ ਪੈਂਦੀਆਂ ਸਹੁਰੀਆਂ ਜਦੋਂ।
ਆ ਕੀ ਕੱਲਾ ਬੁੜ ਬੁੜ ਕਰੀ ਜਾਂਦਾ? ਲੈ ਪੀ ਲਾ।
ਬੜ ਬੜ ਮੈਂ ਤਾਂ ਐਂ ਕਹਿਣਾ ਵੀ ਪਾਣੀ ਫੜਾ ਦਿਓ ਮੈਨੂੰ, ਹੋਰ ਮੈਂ ਬੜ ਬੜ ਕੀ ਕਰਨਾ ਸੀ।
ਜੇ ਲੈ ਜਾਂਦਾ ਉੱਥੇ ਬੋਤਲ।
ਲੈ ਆ।
ਅੱਜ ਤਾਂ ਚੱਲ ਤੂੰ ਡਿੱਗਦਾ ਪੈਂਦਾ ਘਰੇ ਆ ਗਿਆ।
ਅੱਛਾ ਫਿਰ ਸਾਰਾ ਕੁਝ ਮੈਂ ਹੀ ਕਰਕੇ ਲਿਆਇਆ ਕਰੂੰਗਾ, ਤੁਹਾਡਾ ਤਾਂ ਫਿਰ ਸਰ ਗਿਆ। ਤੂੰ ਹੀ ਤਾਂ ਤੂੰ ਹੀ ਤਾਂ ਬਹੁਤ ਕੁਝ ਫੜਾ ਦੋ ਮੈਨੂੰ।
ਪਾਣੀ ਦੀ ਘੁੱਟ ਵੀ ਨੀ ਚੱਕ ਕੇ ਪੀ ਸਕਦਾ ਗਾ।
ਚਾਹ ਬਣਾ ਲਓ ਘੁੱਟਾ। ਅਭੀ ਬੋਲੀ ਨੀ, ਐਂ ਨੀ ਆਖਿਆ ਵੀ ਮੈਂ ਬਣਾਉਣੀ ਆ।
ਆ ਸਾਡੇ ਵਾਲੀ ਪਤਾ ਨਹੀਂ ਕਿਵੇਂ ਆਉਂਦੀ ਐ।
ਨੀ ਕਿਵੇਂ ਆ ਵੱਡ ਗਏ?
ਠੀਕ ਆ, ਕਿਵੇਂ ਸੀ?
ਠੀਕ ਆ ਮੈਂ ਤਾਂ। ਕੀ ਕਰੀ ਜਾਂਦੀ ਸੀ?
ਕੀ ਕਰਨਾ ਸੀ, ਕੰਮ ਧੰਦਾ ਕਰਦੀ ਸੀਗੀ।
ਅੱਛਾ, ਜਵਾਕ ਵਗ ਗਏ ਸਕੂਲ?
ਹਾਂ, ਜਵਾਕ ਬਾਗੇ ਸੁੱਖ ਨਾਲ ਸਿਹਾਰ ਨੇ, ਉਹ ਕਿਹੜਾ ਨਿਆਣੇ ਨੇ ਕਿ ਵੀ ਸਕੂਲ ਨਹੀਂ ਜਾ ਸਕਦੇ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਬਾਪੂ ਨੂੰ ਰੱਖ ਲੈ ਦੋ ਕੁ ਦਿਨ।
ਦੋ ਕੁ ਦਿਨ?
ਹਾਂ।
ਕਿਉਂ ਰੱਖ ਲਾਂ ਦੋ ਕੁ ਦਿਨ?
ਰੱਖ ਲਾ ਅੜੀਏ, ਅਸੀਂ ਕਿਤੇ ਜਾ ਕੇ ਆਉਣਾ ਗਾ।
ਇਹੋ ਜਿਹਾ ਕੀ ਕੰਮ ਆ ਤੈਨੂੰ, ਕਿੱਥੇ ਜਾ ਕੇ ਆਉਣਾ ਤੂੰ?
ਅਸੀਂ ਕਿਤੇ ਜਾ ਕੇ ਆਉਣਾ, ਅਸੀਂ ਕਿਤੇ ਜ਼ਰੂਰੀ ਕੰਮ ਜਾਣਾ ਗਾ ਤੇ ਦੋ ਕੁ ਦਿਨ ਰੱਖ ਲਾ ਉਹਨੂੰ।
ਤੇ ਫਿਰ ਬੁੜੇ ਨੂੰ ਘਰੇ ਛੱਡ ਜਾ, ਬੁੜਾ ਘਰੇ ਕੀ ਤੁਹਾਡੇ ਚੁੰਡੀਆਂ ਵੱਢਦਾ?
ਘਰੇ ਉਹ ਕੱਲਾ ਜੀ ਨਹੀਂ ਲਾਉਂਦਾ ਹੈਗਾ, ਚੁੰਡੀਆਂ ਵੱਢਣ ਵਾਲੀਆਂ ਗੱਲਾਂ ਕਿਉਂ ਕਰਦੀ ਆਂ? ਹਾਂ, ਲੱਗਦਾ ਤਾਂ ਉਹ ਤੇਰਾ ਵੀ ਓਨਾ ਹੀ ਆ ਤੇ ਸਾਡਾ ਵੀ ਓਨਾ ਹੀ ਆ।
ਨੀ ਬਹਿ ਜਾ ਟਿਕ ਕੇ, ਜੀ ਲਵਾਉਣ ਵਾਸਤੇ ਮੈਂ ਤਾਂ ਕਿਤੇ ਉਹਨੂੰ ਹੋਰ ਨਾ ਕੁਛ ਲਿਆ ਦਾਂ ਇੱਥੇ। ਗੱਲਾਂ ਦੇਖ ਕਰਦੀ, ਸਿਆਣਾ ਬਿਆਣਾ ਰਹਿ ਪਊਗਾ ਘਰੇ ਦੋ ਦਿਨ?
ਚੱਲ ਕੋਈ ਨਾ, ਫਿਰ ਰੋਟੀ ਟੁੱਕ ਦਾ ਔਖਾ ਹੋ ਜੂ, ਇੱਥੇ ਰੱਖ ਲੈ ਉਹਨੂੰ ਚਾਰ ਦਿਨ।
ਨਾ ਨਾ ਭੈਣੇ, ਮੈਂ ਨੀ ਰੱਖਦੀ, ਮੈਂ ਤਾਂ ਮਸਾਂ ਸਾਫ਼ ਸਫਾਈ ਕਰਦੀ ਆ, ਥੁੱਕੀ ਜਾਂਦਾ ਰਹਿੰਦਾ ਥਾਂ ਥਾਂ ਤੇ, ਮਸਾਂ ਘਰੋਂ ਕੱਢਿਆ ਮੈਂ ਤਾਂ।
ਸਾਡਾ ਕਿਹੜਾ ਘਰ ਹੀ ਨਹੀਂ, ਸਾਡੇ ਘਰੇ ਥੁੱਕਦਾ ਨਹੀਂ ਉਹ?
ਨਾ ਫਿਰ ਤੁਸੀਂ ਕਮਾਈ ਵੀ ਖਾਧੀ ਹੈ ਬੁੜੇ ਦੀ ਬਥੇਰੀ, ਸਾਨੂੰ ਤਾਂ ਪੰਜੀ ਵੀ ਨੀ ਦਿੱਤੀ।
ਰੱਖ ਲੈ ਚਾਰ ਦਿਨ, ਫਿਰ ਕੀ ਹੋ ਜਾਊਗਾ ਤੈਨੂੰ?
ਨਾ ਨਾ, ਸਾਥੋਂ ਨੀ ਰੱਖਿਆ ਰੁੱਖਿਆ ਜਾਂਦਾ ਬੁੜਾ। ਨਾ ਸਾਰਾ ਦਿਨ ਤਾਂ ਕਿਸੇ ਨੂੰ ਸਿੱਧਾ ਨੀ ਬੋਲਦਾ, ਉਹ ਪੁੱਠਾ ਬੋਲਦਾ ਹਰੇਕ ਨੂੰ। ਇੱਥੇ ਮੇਰੇ ਤਾਂ ਹਰੇਕ ਨਾਲ ਝੁੰਝੂ ਲਵਾਈ ਰੱਖੂਗਾ। ਮੈਂ ਤਾਂ ਪਹਿਲੀ ਨੀ ਕਿਸੇ ਕੰਮ ਦੀ।
ਚੱਲ ਕੋਈ ਨਾ, ਫਿਰ ਜੇ ਦੋ ਦਿਨ ਰੱਖ ਲੇਂਗੀ ਫੇਰ ਕੀ ਹੋ ਜਾਊਗਾ ਤੈਨੂੰ? ਚਾਰ ਦਿਨ ਤਾਂ ਇਹਨੂੰ ਰੱਖ ਲੈ।
ਇਹੋ ਜਿਹਾ ਕਿੱਡਾ ਕੁ ਤੁਹਾਡਾ ਬਿਜ਼ਨਸ ਹੈ, ਜਾਣਾ ਕਿੱਥੇ ਆ ਤੁਸੀਂ?
ਅਸੀਂ ਕਿਤੇ ਮਰਜ਼ੀ ਜਾਣਾ ਹੋਵੇ, ਤੂੰ ਸਾਥੋਂ ਟਿੰਡੀਆਂ ਲੈਣੀਆਂ ਗਾ? ਤੈਨੂੰ ਗੱਲ ਜਿਹੜੀ ਗੱਲ ਕੀਤੀ ਹੈ, ਜੇ ਅਸੀਂ ਚਾਰ ਦਿਨਾਂ ਨੂੰ ਤੇਰੇ ਤੇ ਪੰਚਾਇਤ ਕਰ ਲਈ, ਫੇਰ ਵੀ ਤੇ ਜੇ ਅਗਲੇ ਨੇ ਮਹੀਨੇ ਬਾਅਦ ਤੇ ਫੇਰ ਵੀ ਤਾਂ ਰੱਖੇਂਗੀ ਉਹਨੂੰ।
ਨਾ ਪੰਚਾਇਤਾਂ ਹੀ ਹੋ ਜਾਂਦੀਆਂ ਗੱਲਾਂ ਨਾਲ ਹੀ।
ਹੋ ਜਾਂਦੀਆਂ। ਤੇ ਜਦੋਂ ਤਾਂ ਤੂੰ ਆਪਦੇ ਜਵਾਕ ਪਲਾਉਣੇ ਸੀ, ਉਦੋਂ ਨੀ ਸੀ ਬੁੜਾ ਬੋਲਦਾ, ਜਦੋਂ ਢਾਕ ਤੇ ਚਕਾਈ ਰੱਖਦੀ ਸੀ।
ਤਾਂ ਬਾਹਲੇ ਭਾਲ ਤੇ ਬੁੜੇ ਨੇ, ਗੱਲਾਂ ਦੇਖ ਕਰਦੀ।
ਤੇ ਉਦੋਂ ਤਾਂ ਛੱਡ ਕੇ ਮੌਜ ਨਾਲ ਝੋਲਾ ਚੱਕ ਕੇ ਤੁਰ ਪੈਂਦੀ ਸੀਗੀ।
ਨਾ ਫਿਰ ਤੂੰ ਪਾਲ ਲਾ ਹੁਣ ਜਵਾਕ ਤਾਂ ਤੇਰੇ ਵੀ ਨਿਆਣੇ ਆ।
ਤੂੰ ਪਾਲ ਤੇ ਫਿਰ ਜੇ ਤੂੰ ਚਾਰ ਦਿਨ ਰੱਖ ਲੇਂਗੀ ਫੇਰ ਕੀ ਹੋ ਜਾਊਗਾ?
ਮੈਥੋਂ ਨੀ ਰੱਖੀ ਰੁੱਖੀ ਤਾਂ ਮੇਰਾ ਤਾਂ ਜਵਾਬ ਆ।
ਰੱਖੀ ਦਾ ਨੀ
ਸਾਡੇ ਘਰੇ ਨਾ ਬੁੜੇ ਨੂੰ ਵਾੜ ਵੂੜ ਦੀ ਲਿਆ ਕੇ ਕਿਤੇ।
ਤੇ ਜਦੋਂ ਕਮਰਾ ਬਣਾਉਣਾ ਸੀ, ਉਹਦੇ ਥਾਂ 'ਚ ਕਿਵੇਂ ਬੈਠੀ ਆ ਫਿਰ ਤੂੰ?
ਕਮਰੇ ਨੂੰ ਬੜੇ ਬੁੜੇ ਨੇ।
ਕਿਵੇਂ ਬਣੀ ਵੱਢ ਕੇ ਰਾਇ?
ਰਾਇ ਕਿਵੇਂ ਬਣਨੀ ਸੀ, ਤੈਨੂੰ ਦੱਸਿਆ ਸੀ ਵੀ ਬੁੜੇ ਨੂੰ ਅਸੀਂ ਤਾਂ ਰੱਖਦੇ ਨਹੀਂ ਹੈਗੇ ਭਾਈ।
ਫਿਰ ਅਸੀਂ ਤਾਂ ਆਪ ਨਹੀਂ ਰੱਖਦੇ।
ਤੁਸੀਂ ਕਿਉਂ ਨਹੀਂ ਰੱਖਦੇ?
ਫਿਰ ਅਸੀਂ ਹੁਣ ਸਾਨੂੰ ਸੁੱਖ ਕੇ ਦਿੱਤਾ ਗਾ?
ਨਹੀਂ, ਮੈਂ ਤਾਂ ਐਂ ਕਹਿੰਦੀ ਸੀਗੀ, ਆਪਾਂ ਦੋਨੇ ਭੈਣਾਂ ਨੇ ਕਿਉਂ ਕਲੇਸ਼ ਪਾਇਆ ਘਰੇ? ਹਾਂ, ਆਪਾਂ ਨਾ ਬੁੜੇ ਨੂੰ ਉੱਥੇ ਛੱਡ ਆਉਣੇ ਆਸ਼ਰਮ 'ਚ, ਪਰਾਂ ਇਹਦਾ ਕੋਹੜ ਵੱਢਿਆ ਜਾਊਗਾ। ਇਹ ਕਿਉਂ ਸਾਂਭਿਆ ਜਾਂਦਾ? ਜਦੋਂ ਹੁਣ ਤੁਰਦੀ ਪ੍ਰਾਨੀ ਆ, ਹੁਣ ਨਹੀਂ ਸਾਂਭਦਾ ਹੈਗਾ, ਚਾਰ ਦਿਨ ਉਹਨੂੰ ਮੰਜੇ ਤੇ ਬਹਿ ਗਿਆ, ਉਦੋਂ ਇਹਨੂੰ ਕੌਣ ਸਾਂਭੂਗਾ?
ਗੱਲ ਤਾਂ ਤੇਰੀ ਠੀਕ ਆ।
ਤੇ ਹੋਰ ਹੁਣ ਹਈ ਕਰਨਾ ਪਊਗਾ।
ਚੱਲ ਫਿਰ ਆਪਾਂ ਤਾਂ ਇਹਨੂੰ ਉੱਥੇ ਹੀ ਛੱਡ ਆਉਣੀਆਂ, ਚੱਲ ਖੜੀ ਹੋ ਫਿਰ।
ਕੇਰਾਂ ਤਾਂ ਫਿਰ ਪੈਸੇ ਲੱਗਣਗੇ, ਗੱਲ ਸੁਣ ਲੈ ਮੇਰੀ।
ਫਿਰ ਮੇਰੀ ਗੱਲ ਸੁਣ, 1000 ਤੂੰ ਕਰ ਲੈ, 1000 ਮੈਂ ਕਰ ਲੈ, ਕੇਰਾਂ ਇਹਨੂੰ ਛੱਡ ਆਉਣੀਆਂ।
ਬੱਚੀ ਬਣੀ ਆ 1000 ਦੀ, ਰੁਪਈਆ 20,000 ਰੁਪਈਆ ਭਰਾਉਣਗੇ ਅਗਲੇ।
ਨੀ ਕੇਰਾਂ ਆਪਾਂ ਦੋ ਭਰ ਆਵਾਂਗਾ, ਫਿਰ ਆਪਾਂ ਬਾਕੀ ਮਗਰੋਂ ਭਰ ਆਵਾਂਗਾ।
ਦੋ ਦੋ ਕਾਹਨੂੰ ਭਰਾਉਂਦੇ ਆ, ਰੁਪਈਆ 20,000 ਭਰਨਾ ਪਊਗਾ। 10 ਦਾ ਹੱਲ ਤੂੰ ਕਰ, 10 ਦਾ ਮੈਂ ਕਰਦੀ ਆਂ, ਬੁੜੇ ਨੂੰ ਟਪਾਗੇ ਆਪਾਂ ਟਾਈਮ ਨਾਲ।
ਚੱਲ ਫਿਰ ਮੈਂ ਕਰਦੀ ਆ ਕੋਈ ਪ੍ਰਬੰਧ।
ਬੂਆ ਮਰ ਜਾ, ਬੁੜਾ ਕਿੱਧਰ ਤੁਰਿਆ ਆਉਂਦਾ?
ਆ ਕੀ ਪ੍ਰੋਪਗੈਂਡਾ ਜਿਹਾ ਬਣਾਈ ਬੈਠੇ ਸੀ?
ਕੀ ਬਾਪੂ, ਅਸੀਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ।
ਕਿਹਾ ਕਿਉਂ ਨਹੀਂ? ਅੱਗੇ ਤੁਸੀਂ ਕਰਦੇ ਸੀਗੇ, 1000 ਤੂੰ ਕਰ ਲੈ, ਦੋ ਤੂੰ ਕਰ ਲੈ, ਆਪਾਂ ਬੁੜੇ ਨੂੰ ਉੱਥੇ ਛੱਡ ਆਉਂਦੇ ਆਂ।
ਬਾਪੂ, ਮੈਂ ਨਹੀਂ ਤੈਨੂੰ ਕੁਛ ਕਿਹਾ, ਮੈਂ ਤਾਂ ਤੈਨੂੰ ਚਾਹ ਫੜਾ ਕੇ ਗਈ ਆ ਦੁਪਹਿਰੇ।
ਇਹ ਮੇਰੀ ਗੱਲ ਸੁਣ ਲਓ, ਘਰ ਵੀ ਮੇਰਾ ਹੈ, ਬਾਰ ਵੀ ਮੇਰਾ ਹੈ। ਜੇ ਤੁਸੀਂ ਜਾਣਾ ਜਾ ਸਕਦੇ ਹੋ, ਕੱਲ੍ਹ ਦੀਆਂ ਭੂਤਨੀਆਂ ਸਿਵਿਆਂ ਚ ਅੱਧ ਲੰਬਰਦਾਰੀ ਆ ਕੇ ਕਰਨ ਲੱਗ ਗਈਆਂ ਇੱਥੇ।
ਕਿਹਾ ਹੀ
ਅਸੀਂ ਤਾਂ ਤੈਨੂੰ ਕੁਛ ਵੀ ਨਹੀਂ
ਕਿਉਂ ਕਿਹਾ ਕਿਉਂ ਨਹੀਂ? ਮੈਂ ਸੁਣਿਆ ਹੋਰ ਤੋਂ ਬਾਰ ਬਾਰ।
ਬਾਪੂ, ਅਸੀਂ ਤਾਂ ਸੂਟਾਂ ਦੀਆਂ ਗੱਲਾਂ ਕਰਦੀਆਂ ਸੀ ਵੀ।
ਬਾਪੂ ਤਾਂ ਬਾਹਲੀ ਗੰਦੀ ਆਦਤ ਆ ਗੱਲਾਂ ਸੁਣਨ ਦੀ।
ਹੋਰ ਗੱਲਾਂ ਮੈਨੂੰ ਪਤਾ ਹੈਗਾ, ਜਿਹੜੇ ਤੁਸੀਂ ਪੰਜ ਸੱਤ ਦਿਨਾਂ ਦਾ ਬਣਾਇਆ ਮੁਸ਼ਕਲ ਆ ਜਾ।
ਕੀ ਬਣਾਇਆ ਬਾਪੂ? ਅਸੀਂ ਕੀ ਕਿਹਾ? ਬਹਿ ਜਾ।
ਫਲਾਨੀ ਕਹਿੰਦੀ ਤੂੰ ਆਪਦੀ ਕੰਨੀ ਰਲਾ ਲਾ, ਧਮਕੀ ਕਹਿੰਦੀ ਤੂੰ ਰਲਾ ਲਾ, ਮੈਂ ਉਹ ਕਹਿੰਦੀ ਮੈਂ ਨਹੀਂ ਰਲਾਉਂਦੀ, ਉਹ ਕਹਿੰਦੀ ਮੈਂ ਨਹੀਂ ਰਲਾਉਂਦੀ। ਇਹ ਸਾਰਾ ਕੁਝ ਮੇਰਾ ਹੀ ਹੈ ਇੱਥੇ, ਤੁਸੀਂ ਜਾਓ ਟੱਪੋ।
ਲੈ, ਅਸੀਂ ਕਿੱਧਰ ਟੱਪ ਗਏ?
ਨਹੀਂ, ਫਿਰ ਤੜਕੇ ਮੈਂ ਕਰੂੰ ਪੰਚਾਇਤ, ਮੈਂ ਚਾਰ ਬੰਦਿਆਂ ਨੂੰ ਲਿਆਉਂਗਾ ਸੱਦ ਕੇ, ਮੈਂ ਤੁਹਾਡੇ ਨਾਲ ਕਰਦਾ ਉਹ ਜਿਹੜੀ ਨਹੀਂ ਕਰਨੀ ਹੁੰਦੀ।
ਅੰਨੀਆਂ, ਗਲਤੀ ਮੰਨ ਲੈ ਬਾਪੂ ਤੋਂ।
ਬਾਪੂ, ਮੈਂ ਨਹੀਂ ਸੀ ਕਿਹਾ, ਮੈਨੂੰ ਤਾਂ ਇਹਨਾਂ ਨੇ ਉਂਗਲ ਲਾਈ ਸੀ, ਇਹਨਾਂ ਨੇ ਉਂਗਲ ਲਾਈ ਬਾਪੂ, ਮੈਨੂੰ ਤਾਂ ਵੱਡੀ ਨੇ ਉਂਗਲ ਲਾਈ ਸੀ ਬਾਪੂ, ਜਿਹੜੀ ਦੁਪਹਿਰੇ ਆਈ ਸੀ ਆਪਣੇ ਘਰੇ।
ਤੇ ਹੋਰ ਕਿਹਨੇ ਕਿਹਾ? ਤੇ ਮੈਂ ਤੁਹਾਨੂੰ ਕੀ ਕਹਿਣਾ ਹੁੰਦਾ ਕਿ ਵੀ ਉਹ ਇਹੋ ਜਿਹੇ ਨੂੰ ਵੜਨ ਨਾ ਦਿਆ ਕਰੋ।
ਬਾਪੂ, ਮੈਨੂੰ ਤਾਂ ਉਹਨੇ ਕਿਹਾ ਸੀ, ਫਿਰ ਮੈਂ ਇਹਦੇ ਕੋਲ ਹੀ ਆਈ, ਮੈਨੂੰ ਕਹਿੰਦੀ ਆਪਾਂ ਆਸ਼ਰਮ ਚ ਛੱਡ ਆਉਣੇ ਆ ਬਾਪੂ ਨੂੰ।
ਆ ਛੱਡਿਆ ਉਹਨੇ ਆਹ ਲੋਕਾਂ ਦੀਆਂ ਸੁਣ ਲਿਆ ਕਰੋ, ਨਹੀਂ ਤੁਸੀਂ ਜੇ ਉੱਡੇ ਨਾਲ ਦੇਖ ਲਓ।
ਬਾਪੂ, ਵੱਡੀ ਨੇ ਕਿਹਾ ਸੀ, ਮੇਰੇ ਨਾਲ ਮਾਰੀ
ਦੇਖ ਲਓ ਜੇ ਕੁੱਟ ਕੁੱਟ ਖਾਣੀ ਆ।
ਬਾਪੂ, ਹੁਣ ਨਹੀਂ ਕਹਿੰਦੀ।
ਬਾਪੂ ਮੇਰੇ ਨਾਲ ਮਾਰੀ, ਬਾਪੂ ਮੇਰੇ ਨਾਲ ਮਾਰੀ।